ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ, ਕੀ ਹਾਲ ਹੈ?
ਸਭ ਠੀਕ ਹੈ ਬਾਈ ਜੀ।
ਹੋਰ ਸਭ ਠੀਕ ਠਾਕ, ਵਧੀਆ, ਸਿਹਤਾਂ ਵਧੀਆ?
ਹਾਂਜੀ, ਹਾਂਜੀ, ਹਾਂਜੀ।
ਚਲੋ, ਪਹਿਲਾਂ ਫਤਿਹ ਦੀ ਸਾਂਝ ਪਾਈਏ, ਨਾਲੇ ਦੀਵਾਲੀ ਦੀਆਂ ਮੁਬਾਰਕਾਂ ਦਈਏ।
ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਹਰ ਘਰ 'ਚ ਖੁਸ਼ੀ ਲਿਆਵੇ, ਤੰਦਰੁਸਤੀਆਂ ਲਿਆਵੇ। ਬਿਲਕੁਲ ਤੇ ਸਾਰਿਆਂ ਵਾਸਤੇ ਦੀਵਾਲੀ ਜਿਹੜੀ ਚੜ੍ਹਦੀ ਕਲਾ 'ਚ ਰਹੇ।
ਬਸ ਜੀ ਬਸ, ਬਿਲਕੁਲ।
ਹਨਾ ਸੰਦੀਪ ਜੀ?
ਬਿਲਕੁਲ ਜੀ।
ਜੇ ਕੋਈ ਰੁੱਸਿਆ ਹੋਵੇ, ਉਹ ਮੰਨ ਜੇ।
ਹਾਂ, ਮੰਨ ਜੇ ਬਸ ਜੀ।
ਪਿਆਰ ਬਣਿਆ ਰਵੇ।
ਪਿਆਰ, ਪਿਆਰ।
ਠੀਕ ਹੈ ਨਾ?
ਬਿਲਕੁਲ।
ਇਹ ਦੁਨੀਆ ਤੋਂ ਕੀ ਕੀ ਲੈ ਜਾਣਾ, ਸਿਰਫ ਪਿਆਰ ਹੀ ਰਹਿਣਾ।
ਪਿਆਰ ਹੀ ਰਹਿਣਾ, ਬਿਲਕੁਲ।
ਠੀਕ ਹੋ ਨਾ?
ਹਾਂਜੀ, ਹਾਂਜੀ।
ਬਾਕੀ ਤੇ ਇਹ ਢਿੱਡ ਬਦਲੇ ਸਾਰਾ ਚੱਲਦਾ ਹੀ ਰਹਿਣਾ।
ਚੱਲਦਾ, ਚੱਲਦਾ।
ਪੇਟ ਦੀ ਖਾਤਰ ਕੋਈ ਕੁਝ ਕਰੀ ਜਾਂਦਾ, ਕੋਈ ਕੁਝ ਕਰੀ ਜਾਂਦਾ।
ਬਿਲਕੁਲ ਜੀ।
ਤੇ ਇਹ ਆ ਵੀ ਪਿਆਰ ਬਣਿਆ ਰਵੇ ਤੇ ਤਿਉਹਾਰ ਜਿਹੜੇ ਹੁੰਦੇ ਪਿਆਰ ਬਣਾਉਣ ਵਾਸਤੇ ਹੀ ਆਉਂਦੇ ਆ। ਤੇ ਇਸ ਕਰਕੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ, ਧੰਨ ਧੰਨ ਗੁਰੂ ਰਾਮਦਾਸ ਸਾਰਿਆਂ ਦਾ ਪਿਆਰ ਤੰਦਰੁਸਤੀਆਂ ਰੱਖੇ, ਪਿਆਰ ਬਣਿਆ ਰਵੇ ਬਸ। ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਸੇਵਾ ਭਾਵਨਾ ਨਾਲ ਦੋ ਰੋਟੀਆਂ ਦਿਆ ਕਰੋ, ਠੀਕ ਆ ਨਾ? ਤੇ ਹਰ ਵਾਰਾਂ ਹੀ ਇਹੀ ਬੇਨਤੀ ਕਰੀ ਜਾਈਦੀ ਆ, ਬਾਰ-ਬਾਰ ਇੱਕੇ ਵਾਰਾਂ ਇਹੀ ਬੇਨਤੀ ਕਰੀ ਜਾਈਦੀ ਆ ਵੀ ਮਾਂ ਪਿਓ ਦੀ ਸੇਵਾ ਕਰਿਆ ਕਰੋ, ਕਿਉਂਕਿ ਬਜ਼ੁਰਗ ਇਕੱਲੇ ਪੈਂਦੇ ਜਾਂਦੇ ਆ, ਕੁਛ ਬੱਚੇ ਵਿਦੇਸਾਂ 'ਚ ਚਲੇ ਜਾਂਦੇ ਆ, ਕੁਛ ਬੱਚੇ ਇੱਥੇ ਕਾਰੋਬਾਰਾਂ 'ਚ, ਕੁਝ ਫੋਨਾਂ 'ਚ।
ਬਿਲਕੁਲ ਜੀ।
ਸਾਰੇ ਆਪਣੀ ਆਪਣੀ ਜਗ੍ਹਾ ਤੇ ਆ, ਇਸ ਕਰਕੇ ਉਹਨਾਂ ਦਾ ਹਾਲ ਚਾਲ ਪੁੱਛਿਆ ਕਰੋ। ਜਿੱਦਾਂ ਹੁਣ ਤਿਉਹਾਰ ਆ ਗਿਆ ਦੀਵਾਲੀ ਦਾ, ਸਾਰੇ ਜਾਣੇ ਆਪਣੇ ਮਾਂ ਪਿਓ ਦਾ ਹਾਲ ਚਾਲ ਪੁੱਛੋ, ਫੋਨ ਕਰੋ।
ਬਿਲਕੁਲ ਜੀ।
ਤੰਦਰੁਸਤੀਆਂ ਬਾਰੇ ਪੁੱਛੋ ਉਹਨਾਂ ਬਾਰੇ, ਉਹਨੇ ਨਾਲ ਹੀ ਉਹਨਾਂ ਨੇ ਖੁਸ਼ ਰਹਿਣਾ। ਬਿਲਕੁਲ। ਪੈਸਿਆਂ ਦੀ ਲੋੜ ਨਹੀਂ ਬਜ਼ੁਰਗਾਂ ਨੂੰ ਹੁੰਦੀ, ਉਹਨਾਂ ਨੂੰ ਪਿਆਰ ਚਾਹੀਦਾ, ਪਿਆਰ ਦਿਆ ਕਰੋ। ਫੋਨ ਕਰਨਾ ਹੀ ਜਿਹੜੇ ਬਜ਼ੁਰਗ ਵਾ ਨਾ, ਉਹਨੇ ਨਾਲ ਹੀ ਖੁਸ਼ ਹੋ ਜਾਂਦੇ। ਬਸ ਇੰਨੀਆਂ ਕੁ ਬੇਨਤੀਆਂ ਵਾ। ਤੇ ਬਾਕੀ ਮਾਲ ਤੁਹਾਡੇ ਸਾਹਮਣੇ ਆ, ਇੱਕ ਵੱਛੀ ਚੰਗੀ ਆ, ਚਾਰ ਮੱਝਾਂ ਵਾ, ਉਹ ਵੀ ਸਾਰੀਆਂ ਠੀਕ ਆ। ਗੱਲ ਭਾ ਤੇ ਮੁੱਕਦੀ।
ਬਸ ਭਾ ਤੇ ਮੁੱਕਦੀ।
ਭਾ ਤੇ ਮੁੱਕਦੀ ਆ। ਮੈਨੂੰ ਇੱਕ ਪਿਛਲੇ ਤੋਂ ਪਿਛਲੇ ਇੱਕ ਮਤਲਬ ਵੀਡੀਓ 'ਚ ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਥੋੜ੍ਹਾ ਜਿਹਾ ਤੁਸੀਂ ਹਲਕਾ ਕਿਉਂ ਲਿਆਉਂਦੇ ਆ? ਮੈਂ ਘਰ ਘਰ ਜਾਨਾ ਵਾਂ, ਸਾਰੇ ਲੱਖ, 1.25 ਲੱਖ, 2 ਲੱਖ ਖਰਚਣ ਵਾਲੇ ਨਹੀਂ ਹੁੰਦੇ।
ਨਹੀਂ ਹੈਗੇ,
ਜੇ ਅਸੀਂ ਸਾਰੇ 1.25-1.25 ਲੱਖ ਦੀਆਂ, 1.5 1.5 ਦੀਆਂ ਲਿਆਉਣ ਲੱਗ ਪਏ, ਤੇ 60, 65, 70 ਵਾਲੇ ਵਿਚਾਰੇ ਕਿੱਥੇ ਜਾਣ?
ਬਿਲਕੁਲ, ਇਹ ਵੀ ਅਕਸਰ
ਹਨਾ? ਇਹ ਵੀ ਗਾਹਕ ਬਹੁਤ ਵਾ, ਜਿਹੜਾ 60, 65, 70, 80 ਵਾਲਾ ਵਾ ਨਾ, ਉਹ 80% ਗਾਹਕ।
ਅਸੀਂ ਬਹੁਤ ਹੈ, ਬਹੁਤ ਹੈ।
ਜਿਹੜੇ ਵਿਚਾਰੇ ਟਾਈਮ ਪਾਸ ਕਰਦੇ ਆ, ਪਿਛਲੇ 5, 7, 10 ਕਿਲੋ ਦੁੱਧ ਹੋ ਗਿਆ, ਆਪਣਾ ਟਾਈਮ ਪਾਸ ਹੋ ਗਿਆ।
ਬਿਲਕੁਲ।
ਇਸ ਕਰਕੇ ਵੀਰ ਜੀ, ਮੈਂ ਤਾਂ ਕਰਕੇ ਤੇਰੇ ਕਮੈਂਟ ਵੀ ਬਹੁਤ ਵਧੀਆ ਤੂੰ ਕੀਤਾ।
ਹਾਂਜੀ, ਹਾਂਜੀ।
ਮੈਂ ਉਹਨੂੰ ਵੀ ਸਤਿਕਾਰ ਕਰਦਾ। ਸੁਝਾਅ ਦੇਣਾ ਬਹੁਤ ਵਧੀਆ, ਕਿਸੇ ਨੂੰ ਮੰਦਾ ਬੋਲਣਾ ਉਹ ਗਲਤ ਵਾ, ਉਹ ਦਿਲ ਨੂੰ ਲੱਗਦੀ ਆ। ਕਿਉਂਕਿ ਤੁਸੀਂ ਤਾਂ ਇੱਕ ਉਂਗਲ ਨਾਲ ਬੋਲ ਦੇਣਾ, ਉਹ ਦੇਖ ਲਿਆ ਕਿੰਨੇ ਕੁ ਦਿਲ ਨਾਲ ਲੱਗਣੀ ਆ, ਤੇ ਜੇ ਕਿਤੇ ਦਿਲ ਨੂੰ ਲੱਗੀ, ਕਿਤੇ ਤੁਹਾਡੇ ਤੱਕ ਪਹੁੰਚਾ ਤੇ ਮੁਸ਼ਕਲ ਹੋ ਜਾਂਦੀ।
ਬਿਲਕੁਲ, ਬਿਲਕੁਲ।
ਹਨਾ? ਹਾਂਜੀ। ਤੁਹਾਡੀ ਉਂਗਲ ਤੁਹਾਨੂੰ ਇਹ 'ਚ ਚੇਤਾ ਭੁੱਲ ਜਾਣਾ, ਉਹਨੂੰ ਨਹੀਂ ਚੇਤਾ ਭੁੱਲਦਾ ਜਿਹਨੂੰ ਦਿਲ ਨੂੰ ਲੱਗਦੀ ਆ। ਕਦੀ ਵੀ ਕਮੈਂਟ ਕਰਨਾ ਮਾਲ ਤੇ ਕਰੋ।
ਮਾਲ ਤੇ, ਮਾਲ, ਬਿਲਕੁਲ।
ਵੀ ਆਹ ਲਿਆਓ, ਆਹ ਲਿਆਓ, ਚੰਗਾ ਲੱਗਦਾ ਠੀਕ ਆ, ਨਹੀਂ ਤੇ ਕੋਈ, ਕਿਉਂਕਿ ਅਸੀਂ ਹਰ ਗਾਹਕ ਦੀ ਪਸੰਦ ਆ, ਸਾਡੀ ਇੱਕ ਦੁਕਾਨ ਆ ਤੇ ਦੁਕਾਨ ਵਾਲੇ ਨੂੰ ਪਤਾ ਹੁੰਦਾ ਮੈਂ ਕੀ ਲੈ ਕੇ ਆਉਣਾ ਤੇ ਮੇਰਾ ਗਾਹਕ ਕਿੱਦਾਂ ਦਾ। ਅਸੀਂ ਹਰ ਗਾਹਕ ਨੂੰ ਵੇਖ ਕੇ ਮਾਲ ਲਿਆਉਣਾ ਹੁੰਦਾ।
ਬਿਲਕੁਲ ਜੀ।
ਤੇ ਇਸ ਕਰਕੇ ਜਦੋਂ ਵੀ ਮੇਰਾ ਵੀਰ ਕਿਸੇ ਨੇ ਕਮੈਂਟ ਕਰਨਾ, ਉਹ ਮੈਨੂੰ ਕਿੰਨਾ ਸੋਹਣਾ ਲੱਗਾ ਵੀ ਥੋੜ੍ਹਾ ਜਿਹਾ ਹੋਰ ਨਹੀਂ ਸੁਥਰਾ ਲਿਆ ਸਕਦੇ?
ਬਿਲਕੁਲ।
ਵੀਰ ਜੀ, ਮੈਂ ਲਿਆ ਸਭ ਤੋਂ ਸਕਦਾ, ਇਹ ਤੋਂ ਵੀ ਸੁਥਰਾ ਲਿਆ ਸਕਦਾ, ਪਰ ਮੰਗ ਜਿਹੜੀ ਆ ਨਾ, ਉਹ 60, 65, 70, 80 ਦੀ ਜ਼ਿਆਦੀ ਆ।
ਜ਼ਿਆਦੇ ਆ।
ਦਿੰਦੀਆਂ ਵੀ ਇਸ 8-9 ਕਿਲੋ ਹੀ ਆ, ਪਰ ਗੱਲ ਇਹ ਆ ਵੀ ਟਾਈਮ ਪਾਸ।
ਟਾਈਮ ਪਾਸ।
ਜਿੰਨਾ ਕੁ ਐਰਕਾਂ ਮਤਲਬ ਝੋਨਾ ਘੱਟ ਘੁੱਟ ਨਿਕਲ ਨਹੀਂ ਇੰਨੇ ਪੈਸੇ।